ਸਤਿ ਸ੍ਰੀ ਅਕਾਲ, ਤੁਸੀਂ ਵੇਖ ਰਹੇ ਹੋ Aklia Post News। ਜੋ ਤੁਸੀਂ ਆਪਣੀ ਸਕਰੀਨ ਦੇ ਉੱਪਰ ਇਹ ਖਿਲਿਆ ਹੋਇਆ ਮਲਬਾ ਵੇਖ ਰਹੇ ਹੋ ਇੱਟਾਂ ਦਾ, ਤਾਂ ਲੋਕ ਖੜੇ ਹੋਏ ਵੇਖ ਰਹੇ ਹੋ, ਤਾਂ ਇਹ ਜੋ ਕਹਿਰ ਹੈ ਹਨੇਰੀ ਨੇ ਕਹਿਰ ਮਚਾਇਆ ਹੋਇਆ ਹੈ, ਤਾਂ ਇੱਥੇ ਇੱਕ ਛੋਟੇ ਕਿਸਾਨ ਦਾ ਕਾਫੀ ਜਿਹੜਾ ਲੱਖਾਂ ਦਾ ਨੁਕਸਾਨ ਹੋ ਚੁੱਕਿਆ ਹੈ। ਕੰਧਾਂ ਡਿੱਗਣ ਦੇ ਕਾਰਨ ਇੱਕ ਗਾਂ ਦੀ ਜਿਹੜੀ ਮੌਤ ਹੋ ਚੁੱਕੀ ਹੈ ਤੇ ਹੋਰ ਵੀ ਜਿਹੜਾ ਜਾਨੀ ਮਾਲੀ ਨੁਕਸਾਨ ਕਾਫੀ ਹੋਇਆ ਹੈ, ਕਿਉਂਕਿ ਮਸ਼ੀਨ ਟੋਕੇ ਵਾਲੀ ਤੇ ਇੰਜਣ ਉਹਦਾ ਵੀ ਨੁਕਸਾਨ ਹੋਇਆ, ਤੇ ਕੰਧਾਂ ਡਿੱਗਣ ਦੇ ਇਹ ਕਾਰਨ ਕਾਫੀ ਇਸ ਕਿਸਾਨ ਦਾ ਨੁਕਸਾਨ ਹੋ ਚੁੱਕਿਆ। ਤਾਂ ਤੁਸੀਂ ਵੇਖ ਸਕਦੇ ਹੋ ਖਬਰਾਂ ਪਿੰਡ ਅਕਲੀ ਤੋਂ ਜੋ ਇਹ ਖਬਰ ਆ ਰਹੀ ਹੈ, ਤਾਂ ਬਹੁਤ ਹੀ ਨੁਕਸਾਨ ਭਾਰਾ ਇੱਥੇ ਹੋਇਆ ਹੋਇਆ। ਇੱਕ ਛੋਟੇ ਕਿਸਾਨ ਦੇ, ਦਰਮਿਆਨੇ ਕਿਸਾਨ ਦਾ ਨੁਕਸਾਨ ਹੋਇਆ ਹੈ, ਕਿਉਂਕਿ ਕੰਧ ਦਾ ਜਿਹੜਾ ਝੁਕਾਅ ਸੀ, ਦੂਸਰੀ ਕੰਧ ਦੂਸਰੀ ਕੰਧ ਦੇ ਨਾਲ ਟਕਰਾ ਜਾਂਦੀ ਹੈ, ਤਾਂ ਇੱਥੇ ਵੱਡਾ ਜਿਹੜਾ ਨੁਕਸਾਨ ਹੋ ਗਿਆ। ਤਾਂ ਇਹ ਵੀ ਗੱਲ ਕਰ ਲਈ ਕਿ ਸ਼ਾਮ ਦਾ ਵੇਲਾ ਹੋਣ ਦੇ ਕਾਰਨ ਉੱਥੇ ਗਲੀ ਦੇ ਵਿੱਚ ਕੋਈ ਬੱਚੇ ਜਾਂ ਹੋਰ ਕੋਈ ਔਰਤ ਜਾਂ ਕੋਈ ਹੋਰ ਵਿਅਕਤੀ ਨਹੀਂ ਜਾਂਦਾ ਸੀ, ਕਿਉਂਕਿ ਸ਼ਾਮ ਨੂੰ ਜਿਹੜੀ ਹਨੇਰੀ ਆਈ ਹੈ ਤਾਂ ਸਾਰੇ ਆਪਣੇ ਘਰ ਵਿੱਚ ਬੈਠੇ ਹੋਏ ਸਨ। ਅਗਰ ਇਹ ਹਨੇਰੀ ਦਿਨੇ ਆਉਂਦੀ ਜਾਂ ਹੋਰ ਕੁਝ ਟਾਈਮ ਪਹਿਲਾਂ ਆਉਂਦੀ, ਪੰਜ ਚਾਰ ਵਜੇ ਤੋਂ ਪਹਿਲਾਂ, ਤਾਂ ਵੱਡਾ ਨੁਕਸਾਨ ਇੱਥੇ ਕਿਸੇ ਵਿਅਕਤੀ ਦਾ ਵੀ ਹੋ ਸਕਦਾ ਸੀ। ਤਾਂ ਦੇਖੋ ਕਿੰਨਾ ਜਿਹੜਾ ਨੁਕਸਾਨ ਹੋਇਆ। ਇਸ ਝੋਟੀ ਦੇ ਉੱਪਰ ਵੀ ਕੰਧ ਡਿੱਗੀ ਸੀ, ਇਸ ਦਾ ਵੀ ਚੂਲਾ ਟੁੱਟਿਆ ਗਿਆ। ਤਾਂ ਲੋੜ ਹੈ ਕਿ ਤੁਰੰਤ ਸਰਕਾਰ ਨੂੰ ਇਸ ਪਰਿਵਾਰ ਦੀ ਮਦਦ ਕਰਨ ਦੀ।
ਅਹ ਬੇਟਾ ਜੀ, ਕੀ ਨਾਮ ਹੈ?
ਜਸਕਰਨ ਸਿੰਘ।
ਅਹ ਜਸਕਰਨ, ਜਿਹੜਾ ਨੁਕਸਾਨ ਹੋਇਆ ਆਪਣਾ ਇੱਕ ਨਾ ਗਊ ਦੀ ਜਿਹੜੀ ਡੈਥ ਹੋਈ ਹੈ ਤੇ ਇੱਕ ਝੋਟੀ ਸ- ਸੱਟ ਵੱਜੀ ਹੈ, ਕੰਧ ਡਿੱਗੀ ਹੈ, ਕੀ ਕਰ ਰਹੇ ਹੈ?
ਇਹ ਰਾਤ ਕੀ ਇਹਨਾਂ ਦੇ ਹਨੇਰੀ ਆਈ, ਬਹੁਤ ਤੂਫਾਨ ਤੇਜ਼ ਸੀਗਾ, ਤਾਂ ਕਰਕੇ ਪਹਿਲਾਂ ਇਹਨਾਂ ਦੀ ਕੰਧ ਡਿੱਗੀ, ਉਹਨਾਂ ਦੀ ਕੰਧ ਸਾਡੇ ਕੰਧ ਤੇ ਡਿੱਗੇ। ਇੱਥੇ ਸਾਡੇ ਪਸ਼ੂ ਬੰਨੇ ਹੋਏ ਸੀ, ਉਹ ਗਊ ਮਾਤਾ ਦੇ ਸੱਟ ਵੱਜੀ ਵਿਚਾਰੀ ਗਾਂ ਦੀ, ਇਹਦੀ ਡੈਥ ਹੋ ਗਈ।
ਡੈਥ ਹੋ ਗਈ। ਤੇ ਹੋਰ ਵੀ
ਤੇ ਇੱਕ ਝੋ- ਝੋਟੀ ਦੇ ਸੱਟ ਵੱਜੀ, ਕਾਫੀ ਸੱਟਾਂ ਨੇ ਉਹਦੇ ਵੀ ਝੋਟੀ ਦੇ, ਉਹ ਵੀ ਕੱਖ ਨਹੀਂ ਖਾਂਦੀ।
ਤਾਂ ਕੀ ਕਹਿਣਾ ਚਾਹੋਗੇ, ਜਿਹੜਾ ਨੁਕਸਾਨ ਕਾਫੀ ਹੋ ਗਿਆ ਨਾ, ਸੱਤਰ ਅੱਸੀ ਹਜ਼ਾਰ ਰੁਪਏ ਦਾ ਨੁਕਸਾਨ ਹੋ ਗਿਆ ਤੁਹਾਡਾ, ਤੇ ਜਿਵੇਂ ਦੇਖਿਆ ਪੰਚਾਇਤ ਖੜੀ ਹੈ, ਉਹਨਾਂ ਨੇ ਦੱਸਿਆ ਵੀ ਹਾਲਾਤ ਬਹੁਤ ਨਾਜ਼ੁਕ ਨੇ ਨਾ, ਇੱਕ ਗਰੀਬ ਕਿਸਾਨ ਤੁਸੀਂ ਹੈਗੇ ਹੋ, ਤਾਂ ਲੱਗਦਾ ਸਰਕਾਰ ਨੂੰ ਮੁਆਵਜ਼ਾ ਦੇਣਾ ਚਾਹੀਦਾ ਹੈ?
ਹੂੰ, ਸਰਕਾਰ ਨੂੰ ਮੁਆਵਜ਼ਾ ਦੇਣਾ ਚਾਹੀਦਾ ਜੀ, ਕਿਉਂਕਿ ਅਹ, ਉਹ ਸੀਗਾ ਕੁਦਰਤੀ ਤੂਫਾਨ ਸੀਗਾ, ਤਾਂ ਕਰਕੇ।
ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਡਾ?
ਘੱਟੋ ਘੱਟ ਸੱਠ ਹਜ਼ਾਰ ਨੁਕਸਾਨ ਹੋਇਆ।
ਹਜ਼ਾਰ ਦੇ ਕਰੀਬ ਨੁਕਸਾਨ ਹੋਇਆ।
ਹੂੰ।
ਕਹਿੰਦੇ ਵੀ ਪਿੰਡ ਅਕਲੀ ਆਪਾਂ ਦੂਜੇ ਘਰ ਪਹੁੰਚੇ ਹਾਂ, ਠੀਕ ਹੈ, ਇੱਥੇ ਕਾਫੀ ਦਾ ਨੁਕਸਾਨ ਹੋਇਆ, ਇੱਕ ਗਊ ਦੀ ਡੈਥ ਹੋ ਚੁੱਕੀ ਹੈ, ਝੋਟੀ ਦੇ ਸੱਟਾਂ ਵੱਜੀਆਂ, ਮਾਲੀ ਨੁਕਸਾਨ ਵੀ ਹੋਇਆ, ਇੰਜਨ ਵਗੈਰਾ ਹਨਾ, ਜਿਹੜੀ ਮਸ਼ੀਨ ਸੀ ਟੋਕੇ ਵਾਲੀ ਉਹ ਵੀ ਨੁਕਸਾਨ ਹੋਇਆ, ਕੰਧਾਂ ਡਿੱਗੀਆਂ ਨੇ। ਕੀ ਜਿਹੜੀ ਹੁਣ ਤੱਕ ਦੀ ਜਾਣਕਾਰੀ ਸਾਹਮਣੇ ਆਈ ਹੈ?
ਹੁਣ ਤੱਕ ਦੀ ਜਾਣਕਾਰੀ, ਪਹਿਲਾਂ ਵੀ ਤੁਸੀਂ ਪਿੱਛੇ ਦੇਖ ਕੇ ਹਟੋ ਵੀ ਪੰਚਾਇਤ ਮੈਂਬਰ ਬਲਰਾਜ ਸਿੰਘ ਦੇ ਘਰ ਕਾਫੀ ਨੁਕਸਾਨ ਹੋਇਆ। ਜਿਹੜਾ ਰਾਤ ਕੁਦਰਤ ਦਾ ਕਹਿਰ ਵਰਤਿਆ ਸੱਤ ਤੋਂ ਅੱਠ ਵਜੇ ਦੇ ਕਰੀਬ, ਉਹਦੇ ਕਾਰਨ ਤੂਫਾਨ ਆਇਆ। ਇੱਕ ਗਲੀ ਦੇ ਨਾਲ ਕਰੀਬ ਚਾਰ ਪੰਜ ਫੁੱਟ ਦੀ ਗਲੀ ਹੈ, ਜਿਹੜੀ ਗਵਾਂਢੀਆਂ ਦੀ ਕੰਧ ਸੀ ਉਹਦਾ ਝੁਕਾਅ ਥੋੜਾ ਜਿਹਾ ਟੇਢਾ ਹੋਣ ਕਾਰਨ ਉਹ ਕੰਧ ਦੂਸਰੀ ਕੰਧ ਦੇ ਉੱਪਰ ਡਿੱਗ ਗਈ। ਜਦੋਂ ਉਸ ਤੋਂ ਬਾਅਦ ਉਹ ਕੰਧ ਇਹਨਾਂ ਦੇ ਕਾਲਾ ਸਿੰਘ ਦੇ ਜਿਹੜੇ ਜਾਨਵਰ ਸੀ, ਗਊ ਹੈ, ਝੋਟੀ, ਬਲਦ, ਉਹ- ਉਹਦੇ ਉੱਪਰ ਡਿੱਗੀ ਹੈ, ਜਿਹਦੇ ਵਿੱਚ ਗਊ ਮਾਤਾ ਦੀ ਡੈਥ ਹੋ ਚੁੱਕੀ ਹੈ। ਕਾਫੀ ਨੁਕਸਾਨ ਹੋ ਗਿਆ, ਲੱਖ ਸਵਾ ਲੱਖ ਦੇ ਕਰੀਬ ਇਹ ਨੁਕਸਾਨ ਹੈਗਾ। ਮਾਲੀ ਨੁਕਸਾਨ ਵੀ ਹੈਗਾ, ਕੋਈ ਮਸ਼ੀਨਰੀ ਹੈ ਜਿਹੜੀ ਕੋਈ ਪਸ਼ੂਆਂ ਨੂੰ ਪੱਠੇ ਪਾਉਣ ਵਾਲੀ ਮਸ਼ੀਨ ਹੈ, ਇੰਜਣ ਹੈ, ਉਹਦਾ ਕਾਫੀ ਨੁਕਸਾਨ ਹੋਇਆ ਹੈਗਾ। ਅਸੀਂ ਪੂਰਜੋਰ ਮੰਗ ਕਰਦੇ ਹਾਂ ਵੀ ਇੱਕ ਮੱਧ ਵਰਗੀ ਕਿਸਾਨ ਹੈ ਜਿਹੜਾ, ਉਹਦੀ ਸਰਕਾਰ ਭਰਪਾਈ ਕਰੇ, ਉਹਦੀ ਮਦਦ ਕਰੇ।
ਜਿਹੜੇ ਆਪਾਂ ਜਿਵੇਂ ਤੁਸੀਂ ਗੱਲ ਕੀਤੀ ਕੰਧ ਝੁਕਾ ਸੀਗੀ ਨਾ, ਲੱਗਦਾ ਵੀ ਜਾਨੀ ਮਾਲੀ ਨੁਕਸਾਨ ਤਾਂ ਦੇਖੋ ਹੋ ਗਿਆ ਨਾ, ਤਾਂ ਲੱਗਦਾ ਕਿਸੇ ਇਨਸਾਨ ਦੀ ਵੀ ਜਾਨ ਚੱਲ- ਆ ਜਾ ਸਕਦੀ ਸੀ।
ਬਿਲਕੁਲ ਬਿਲਕੁਲ, ਛੋਟੇ ਛੋਟੇ ਬੱਚੇ ਜਿਹੜੇ ਹੈਗੇ ਆ, ਉਹ ਗਲੀ ਦੇ ਵਿੱਚ ਦੋ ਘਰ ਰਹਿੰਦੇ ਆ, ਉਹ ਬਾਰ-ਬਾਰ ਉਹਨਾਂ ਦਾ ਆਉਣਾ ਜਾਣਾ ਵੀ ਕੁਦਰਤ ਦਾ ਇਹ ਹੈ ਵੀ ਉਹ ਤੂਫਾਨ ਹੈ ਜਿਹੜਾ ਰਾਤ ਨੂੰ ਆਇਆ ਤੇ ਬੱਚੇ ਆਪਦੇ ਘਰ ਅੰਦਰ ਸੀਗੇ। ਜੇ ਕਿਤੇ ਦਿਨ ਦੇ ਵਿੱਚ ਇਹ ਕਾਰਨ ਹੁੰਦਾ ਤਾਂ ਜਾਨੀ ਨੁਕਸਾਨ ਕਾਫੀ ਹੋ ਜਾਣਾ ਸੀ।
ਤਾਂ ਕੀ ਕਹਿਣਾ ਚਾਹੋਗੇ, ਕਾਫੀ ਲੋਕ ਹਲੇ ਵੀ ਨਾ ਸੁਚੇਤ ਨਹੀਂ ਹੋ ਰਹੇ, ਇਸ ਤਰ੍ਹਾਂ ਕੰਧਾਂ ਝੁਕੀਆਂ ਹੋਈਆਂ ਨੇ ਜਾਂ ਹੋਰ ਵੀ ਉਹਨੂੰ ਲੱਗਦਾ ਵੀ ਤੂਫਾਨ ਦੇ ਕਰਕੇ ਇਸ ਤਰ੍ਹਾਂ ਹੋ ਜਾਣਾ, ਤਾਂ ਲੱਗਦਾ ਲੋੜ ਹੈ ਉਹਨਾਂ ਨੂੰ ਤੁਰੰਤ ਇਸ ਅਹ,
ਨਹੀਂ, ਥੋੜੇ ਜਿਹੇ ਸਮਾਜ ਦੇ ਵਿੱਚ ਜਿਹੜੀ ਹੈਗੀ ਆ ਨਾ ਅਣਗਹਿਲੀ ਬਹੁਤ ਜ਼ਿਆਦਾ ਵਰਤ ਰਹੇ ਆ, ਕਿਉਂਕਿ ਉਸੇ ਕਾਰਨ ਇਹ ਨੁਕਸਾਨ ਹੋ ਰਹੇ ਨੇ। ਉਸ ਵੱਲ ਜਿਹੜਾ ਕੋਈ ਕੰਮ ਟੇਢਾ ਵਿੰਗਾ ਹੈ, ਉਹਦੇ ਵੱਲ ਮਤਲਬ ਧਿਆਨ ਨਹੀਂ ਦੇ ਰਹੇ।
ਹਾਂ, ਜਦੋਂ ਨੁਕਸਾਨ ਹੁੰਦਾ।
ਨੁਕਸਾਨ ਹੁੰਦਾ, ਜਦੋਂ ਨੁਕਸਾਨ ਹੋ ਜਾਂਦਾ ਫਿਰ ਉਸ ਤੇ ਜ਼ਿਆਦਾ ਦੁੱਖ ਵਿਅਕਤ ਕਰਦੇ ਨੇ।
ਤਾਂ ਲੋੜ ਹੈ ਜੀ ਸਾਰੇ ਲੋਕਾਂ ਨੂੰ ਨਾ ਵੀ ਆਪਣੇ ਕ- ਕ- ਜਿਹੜੇ ਵੀ ਇਸ ਤਰ੍ਹਾਂ ਦੇ ਹੈਗੇ ਨੇ ਝੁਕਾਅ ਵਾਲੇ ਜਾਂ ਕੰਧਾਂ ਮਕਾਨ, ਉਹਨਾਂ ਨੂੰ ਉਤਾਰਨ ਦੀ ਤਾਂ ਜੋ ਨਾ ਨੁਕਸਾਨ।
ਉਹਨਾਂ ਨੂੰ ਠੀਕ ਕਰਨਾ ਚਾਹੀਦਾ ਤੇ ਅੱਗੇ ਤੋਂ ਜਾਨੀ ਮਾਲੀ ਨੁਕਸਾਨ ਦੀ ਤਾਂ ਕਿ ਬਚਤ ਹੋ ਸਕੇ।
ਜੇ ਆਪਾਂ ਗੱਲ ਕਰ ਲਈ, ਪਰਿਵਾਰ ਜਿਹੜਾ ਹੈਗਾ ਨਾ ਇੱਥੇ ਜਿਹੜਾ ਆਪਾਂ ਗੱਲ ਕੀਤੀ ਹੈ, ਕਿਹੋ ਜਿਹਾ ਦਰਮਿਆਨਾ ਪਰਿਵਾਰ ਹੈਗਾ, ਕਿੰਨੀ ਕੁ ਜ਼ਮੀਨ ਹੈ?
ਤਿੰਨ ਕੁ ਏਕੜ ਦੇ ਲਗਭਗ ਜ਼ਮੀਨ ਹੈਗੀ ਹੈ ਤੇ ਮੱਧ ਵਰਗੀ ਕਿਸਾਨ ਹੈ, ਆਪਣਾ ਗੁਜ਼ਾਰਾ ਚਲਾ ਰਿਹਾ।
ਸਰਕਾਰ ਨੂੰ ਪੂਰੀ ਅਪੀਲ ਕਰ ਲਵਾਂਗੇ ਪੰਚਾਇਤ?
ਪੂਰਜੋਰ ਅਪੀਲ ਕਰਦੇ ਹਾਂ ਪੰਚਾਇਤ ਵੱਲੋਂ ਵੀ, ਨਗਰ ਨਿਵਾਸੀਆਂ ਵੱਲੋਂ ਵੀ ਪੂਰਜੋਰ ਅਪੀਲ ਕਰਦੇ ਹਾਂ ਵੀ ਇਹਨਾਂ ਦੀ ਮਦਦ ਕੀਤੀ ਜਾ।